ਦਸਮ ਪਿਤਾ ਸਰਬੰਸਦਾਨੀ ਖਾਲਸਾ ਪੰਥ ਦੇ ਸਿਰਜਣਹਾਰੇ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪਿੰਡ ਜੱਜਾ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਬੜੀ ਧੂਮਧਾਮ ਨਾਲ ਅਤੇ ਧਾਰਮਿਕ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਸੰਬੰਧੀ ਅੱਜ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਉਪਰੰਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਢਾਡੀ ਅਮਨਦੀਪ ਕੌਰ ਫਗਵਾੜਾ ਵਾਲਿਆਂ ਦੇ ਜਥੇ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਦੇ ਨਾਲ ਜੋੜਿਆ ਗਿਆ। ਨਗਰ ਕੀਰਤਨ ਵਿੱਚ ਸੰਗਤਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ ਗਿਆ। ਨਗਰ ਕੀਰਤਨ ਦਾ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਸੰਗਤਾਂ ਲਈ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਸੀ। ਨਗਰ ਕੀਰਤਨ ਗੁਰਦੁਆਰਾ ਸਾਹਿਬ ਵਿਖੇ ਆ ਕੇ ਹੀ ਸੰਪੂਰਨ ਹੋਏ। ਇਸ ਮੌਕੇ ਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਸਮਾਗਮਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਸਮੂਹ ਨਗਰ ਨਿਵਾਸੀ ਸੰਗਤਾਂ, NRI ਵੀਰਾਂ ਅਤੇ ਗ੍ਰਾਮ ਪੰਚਾਇਤ ਦੇ ਵਡਮੁੱਲੇ ਸਹਿਯੋਗ ਨਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਹੈ, ਜਿਸ ਵਿੱਚ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਸ਼ੁਰੂ ਕੀਤੇ ਗਏ ਸਨ, ਜਿਨ੍ਹਾਂ ਦੇ ਭੋਗ ਅੱਜ ਪਾਏ ਗਏ ਹਨ। ਉਪਰੰਤ ਵਿਸ਼ਾਲ ਨਗਰ ਕੀਰਤਨ ਸਜਾਏ ਗਏ ਹਨ। ਇਹਨਾਂ ਸਮਾਗਮਾਂ ਵਿੱਚ ਖਾਸ ਤੌਰ ਤੇ ਬਾਸੀ ਬ੍ਰਦਰਜ਼ ਅਤੇ ਸਮੂਹ NRI ਵੀਰਾਂ ਦੇ ਸਹਿਯੋਗ ਨਾਲ ਪਹਿਲੀ ਗੁਰਮਤਿ ਪ੍ਰਤੀਯੋਗਤਾ ਕਰਵਾਈ ਗਈ ਹੈ, ਜਿਸ ਵਿੱਚ ਬੱਚਿਆਂ ਵੱਲੋਂ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ ਗਿਆ ਹੈ, ਜਿਨ੍ਹਾਂ ਦੇ ਜੇਤੂ ਬੱਚਿਆਂ ਦਾ ਨਕਦ ਰਾਸ਼ੀ ਦੇ ਨਾਲ ਸਨਮਾਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਅਕਾਲ ਸ਼ਰਨ ਸਿੰਘ ਪੁੱਤਰ ਦਵਿੰਦਰ ਸਿੰਘ ਰੁੜਕਾ ਕਲਾਂ ਨੇ ਪਹਿਲਾ, ਜਪਲੀਨ ਕੌਰ ਪੁੱਤਰੀ ਸਤਵੰਤ ਸਿੰਘ ਜੱਜਾ ਕਲਾਂ ਨੇ ਦੂਸਰਾ ਅਤੇ ਗੁਰਜੋਤ ਸਿੰਘ ਪੁੱਤਰ ਪਲਵਿੰਦਰ ਸਿੰਘ, ਖੁਸ਼ਨੂਰ ਸਿੰਘ ਪੁੱਤਰ ਬਲਦੇਵ ਸਿੰਘ ਅਤੇ ਮਨਰੂਪ ਕੌਰ ਪੁੱਤਰੀ ਮਨਜਿੰਦਰ ਸਿੰਘ ਤਿੰਨੋਂ ਸਾਂਝੇ ਰੂਪ ਵਿੱਚ ਤੀਸਰੇ ਸਥਾਨ ਤੇ ਰਹੇ ਹਨ। ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਹਿਯੋਗੀ ਸੱਜਣਾ, NRI ਵੀਰਾਂ, ਬਾਸੀ ਬ੍ਰਦਰਜ਼ ਅਤੇ ਗ੍ਰਾਮ ਪੰਚਾਇਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਸਰਪੰਚ ਜਸਪਾਲ ਸਿੰਘ, ਸੁਰਜੀਤ ਸਿੰਘ, ਲਖਵਿੰਦਰ ਸਿੰਘ, ਹਰਵਿੰਦਰ ਕੈਲੇ, ਗੁਰਸਾਹਿਬ ਸਿੰਘ, ਫਰਨਜੀਤ ਸਿੰਘ, ਗੁਰਦਾਵਰ ਸਿੰਘ, ਜਸਕਰਨਜੀਤ ਸਿੰਘ, ਕਰਨੈਲ ਸਿੰਘ, ਜਸਵਿੰਦਰ ਸਿੰਘ, ਜਸਕਰਨ ਸਿੰਘ, ਸਤਵੰਤ ਸਿੰਘ ਸਮੇਤ ਹੋਰ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਬੇਨਤੀ ਕੀਤੀ ਜਾਂਦੀ ਹੈ, ਅਸੀਂ ਪਿੰਡ ਜੱਜਾ ਕਲਾਂ ਤੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ, ਸਿੰਘ ਸਭਾ ਗੁਰਦੁਆਰਾ ਸਾਹਿਬ ਤੋਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰੇ ਬਹਾਦਰ, ਅੰਮ੍ਰਿਤ ਦੇ ਦਾਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਹੈ। ਸਾਧ ਸੰਗਤ ਜੀ, ਤਰੀਕ 11/1/2026 ਨੂੰ। ਸੋ ਸਾਧ ਸੰਗਤ ਜੀ, ਅੱਜ ਭੋਗ ਪਾਏ ਗਏ ਹਨ। ਸੋ ਇਸ ਸੰਬੰਧ ਵਿੱਚ ਪ੍ਰਬੰਧਕ ਕਮੇਟੀ ਵੱਲੋਂ ਰਲ ਮਿਲ ਕੇ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਅਤੇ NRI ਭਰਾਵਾਂ ਦੇ ਸਹਿਯੋਗ ਨਾਲ ਬਾਸੀ ਬ੍ਰਦਰ ਵੱਲੋਂ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ, ਸਿੱਖੀ ਲਾਈਨ ਵਿੱਚ ਆਉਣ ਵਾਸਤੇ, ਸੋ ਗੁਰੂਆਂ ਪ੍ਰਤੀ ਜਾਣਕਾਰੀ ਵਾਸਤੇ ਇੱਕ ਪ੍ਰੋਗਰਾਮ ਕਰਾਇਆ ਗਿਆ ਸੀ ਗੁਰਮਤਿ ਕਲਾਸਾਂ ਦਾ, ਜਿਸ ਵਿੱਚ ਬੱਚਿਆਂ ਦੀਆਂ ਕਲਾਸਾਂ ਲਗਾਈਆਂ ਗਈਆਂ ਸੀ।
ਬਾਸੀ ਬ੍ਰਦਰ।
ਉਹਨਾਂ ਵਿੱਚ ਜੋ ਕੁਐਸਚਨ ਸੀਗੇ, ਦਸਾਂ ਗੁਰੂਆਂ ਸਾਹਿਬ ਸਾਹਿਬਾਨ ਜੀ ਦੇ ਨਾਮ, ਉਹਨਾਂ ਦੇ ਪ੍ਰਕਾਸ਼ ਦੇ ਮਿਤੀ ਅਤੇ ਸੰਨ ਅਤੇ ਭਗਤਾਂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਅੰਗ ਹਨ, ਵਗੈਰਾ ਵਗੈਰਾ। ਇਹ ਗੁਰਮਤਿ ਸਮਾਗਮ, ਗੁਰਮਤਿ ਕਲਾਸਾਂ ਕਰਵਾਈਆਂ ਗਈਆਂ ਸੀ।
ਟੈਸਟ ਲਿਆ ਗਿਆ ਗੁਰਮਤਿ ਦਾ ਟੈਸਟ ਲਿਆ।
ਤੋ ਸੋ ਸਾਧ ਸੰਗਤ ਜੀ, ਸੋ ਉਹਦੇ ਵਿੱਚੋਂ ਕੁਝ ਬੱਚੇ ਤਿੰਨ ਪੁਜ਼ੀਸ਼ਨਾਂ ਰੱਖੀਆਂ ਗਈਆਂ ਸਨ। ਪਹਿਲੇ ਨੰਬਰ ਤੇ ਆਉਣ ਵਾਲੇ ਬੱਚੇ ਲਈ 5100 ਰੁਪਈਆ ਇਨਾਮ ਸੀ, ਦੂਜੇ ਨੰਬਰ ਤੇ ਆਉਣ ਵਾਲੇ ਬੱਚੇ ਲਈ 4100 ਰੁਪਈਆ, ਤੀਜੇ ਨੰਬਰ ਤੇ ਆਉਣ ਵਾਲੇ ਵਾਸਤੇ 3100 ਰੁਪਈਆ। ਸੋ ਸਾਧ ਸੰਗਤ ਜੀ, ਇਹ ਬੱਚਾ ਹੈ ਸਾਡੇ ਕੋਲ, ਉਹਨਾਂ ਦਾ ਨਾਮ ਹੈ ਅਕਾਲ ਸ਼ਰਨ ਸਿੰਘ, ਸਨ of Davinder Singh, Rurka Kalan ਤੋਂ। ਬਹੁਤ ਵਧੀਆ ਬੱਚਾ ਹੈ। ਸੋ ਸਾਧ ਸੰਗਤ ਜੀ, ਇਹ ਬੱਚਾ ਗੁਰਮਤਿ ਕਲਾਸ ਤੋਂ ਪਹਿਲੇ ਨੰਬਰ ਤੇ ਆਇਆ ਹੈ, ਫਸਟ ਨੰਬਰ ਤੇ।
ਠੀਕ ਹੈ।
ਸੋ ਸਾਧ ਸੰਗਤ ਜੀ, ਇਸੇ ਤਰ੍ਹਾਂ ਸੈਕੰਡ ਨੰਬਰ ਤੇ ਬੱਚੀ ਜਪਲੀਨ ਕੌਰ, ਡਾਟਰ ਆਫ ਸਤਵੰਤ ਸਿੰਘ। ਥਰਡ ਤੇ ਜੋ ਤਿੰਨ ਬੱਚੇ ਆਏ ਹਨ ਥਰਡ ਪੋਜੀਸ਼ਨ ਤੇ, ਉਹਨਾਂ ਦੇ ਨਾਮ ਇਸ ਤਰ੍ਹਾਂ ਹਨ: ਗੁਰਜੋਤ ਸਿੰਘ, son of Balwinder Singh, Khashnoor Singh, son of Baldev Singh, Manroop Kaur, son of Manjinder Singh.
Manjinder.
ਸੋ ਸਾਧ ਸੰਗਤ ਜੀ, ਬੱਚਿਆਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈ। ਸੋ ਅੱਗੇ ਤੋਂ ਵੀ ਸਾਡੀ ਆਸ ਹੈ ਬੱਚੇ ਇਸੇ ਤਰ੍ਹਾਂ ਹੀ ਗੁਰਮਤਿ ਕਲਾਸਾਂ ਵਿੱਚ ਭਾਗ ਲੈਂਦੇ ਰਹਿਣ ਤਾਂ ਕਿ ਮਹਾਰਾਜ ਜੀ ਦੇ ਨਾਲ ਜੁੜ ਸਕਣ। ਅੱਗੇ ਤੋਂ ਵੀ ਇਹੋ ਜਿਹੇ ਮੁਕਾਬਲੇ ਕਰਵਾਏ ਜਾਣ ਕਰਨਗੇ, ਸੋ ਬੱਚੇ ਵੱਧ ਚੜ੍ਹ ਕੇ ਭਾਗ ਲੈ ਸਕਦੇ ਹਨ। ਸੋ ਪ੍ਰਬੰਧਕ ਕਮੇਟੀ ਵੱਲੋਂ ਸਰਬੱਤ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਜੱਜਾ ਕਲਾਂ ਵਿਖੇ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪ੍ਰਕਾਸ਼ ਉਤਸਵ ਸੰਬੰਧ ਵਿੱਚ 9 ਤਰੀਕ ਤੋਂ ਅਖੰਡ ਪਾਠ ਜਾਰੀ ਕੀਤੇ ਅਤੇ 11 ਤਰੀਕ ਨੂੰ ਭੋਗ ਪਾਏ ਗਏ। ਇਸ ਤੋਂ ਇਲਾਵਾ ਗ੍ਰਾਮ ਪੰਚਾਇਤ ਦੀ ਸਹਿਯੋਗ ਨਾਲ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਬਾਸੀ ਬ੍ਰਦਰਜ਼ ਵੱਲੋਂ ਇੱਕ ਬੱਚਿਆਂ ਦਾ ਗੁਰਮਤਿ ਦਾ ਟੈਸਟ ਕਰਵਾਇਆ ਗਿਆ। ਉਸ ਟੈਸਟ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ। ਉਹਦਾ ਉਦੇਸ਼ ਇਹ ਸੀ ਕਿ ਬੱਚਿਆਂ ਨੂੰ ਆਪਣੇ ਵਿਰਸੇ ਬਾਰੇ ਜਾਣੂ ਕਰਾਇਆ ਜਾਵੇ, ਉਹਨਾਂ ਨੂੰ ਗੁਰੂਆਂ ਬਾਰੇ ਜਾਣਕਾਰੀ ਦਿੱਤੀ ਜਾਵੇ ਅਤੇ ਇਹਦੇ ਵਿੱਚ ਸਵਾਲ ਜਿਹੜੇ ਸੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੇ ਭਗਤ ਹਨ, ਭੱਟ ਹਨ ਅਤੇ ਗੁਰੂ ਸਾਹਿਬ, ਜਿੰਨੇ ਗੁਰੂ ਸਾਹਿਬ ਦੀ ਬਾਣੀ ਹੈ, ਉਹਨਾਂ ਦੇ ਸੰਬੰਧ ਵਿੱਚ ਬੱਚਿਆਂ ਨੂੰ ਟੈਸਟ ਲਿਆ ਗਿਆ। ਇਸ ਟੈਸਟ ਦੇ ਵਿੱਚ ਜਿਹੜੇ ਤਿੰਨ ਬੱਚੇ ਜਿਹੜੇ ਆ, ਉਹ ਪੋਜੀਸ਼ਨਾਂ ਲੈ ਕੇ ਗਏ ਆ। ਪਹਿਲਾ ਜਿਹੜਾ ਬੱਚਾ, ਉਹਨੂੰ ਇਨਾਮ ਜਿਹੜਾ ਸੀ 5100 ਰੁਪਈਆ, ਦੂਸਰੇ ਨੂੰ 4100, ਤੀਸਰੇ ਨੂੰ 3100। ਉਹਨਾਂ ਦੇ ਨਾਂ ਇਸ ਪ੍ਰਕਾਰ ਆ: ਅਕਾਲ ਸ਼ਰਨ ਸਿੰਘ son of Davinder Singh, Japleen Kaur daughter of Satwant Singh, Gurjot Singh son of Balwinder Singh, Khushnoor Singh son of Baldev Singh, Manroop Kaur daughter of Manjinder Singh. ਇਹ ਜਿਹੜੇ ਤਿੰਨ ਬੱਚੇ ਆ, ਇਹਨਾਂ ਦੀ ਇੱਕੋ ਜਿਹਾ ਨੰਬਰ ਆ, ਇਹ ਥਰਡ ਪੋਜੀਸ਼ਨ ਦੇ ਵਿੱਚ ਆਏ ਆ। ਸੋ ਆਸ ਹੈ ਕਿ ਅਗਾਂਹ ਵੀ ਅਸੀਂ ਇਸ ਉਪਰਾਲਾ ਜਿਹੜਾ ਕਰਾਂਗੇ ਤੇ ਪੰਚਾਇਤ ਦਾ ਵੀ ਸਹਿਯੋਗ ਮਿਲਦਾ ਰਹੂਗਾ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਹਿਯੋਗ ਮਿਲਦਾ ਰਹੂਗਾ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਚੜ੍ਹਿਆ ਗੁਰੂ ਗੋਬਿੰਦ ਸਿੰਘ ਲੈ ਧਰਮ ਨਗਾਰਾ, ਧਰਤੀ ਪੈ ਗਏ ਹਲਚਲਾ, ਸਭ ਛੋਟੇ ਘਰ ਬਾਰਾ। ਐਸੇ ਧੰਦ ਕਲੇਸ਼ ਮੈਂ ਖਪਿਆ ਸਭ ਸੰਸਾਰਾ। ਰਾਜੇ ਸ਼ਾਹ ਮਜੀਸੜੇ ਸਭ ਹੋਸੀ ਝਾਲਾ, ਸਤਿਗੁਰ ਬਾਝੋਂ ਕੋਈ ਨਹੀਂ ਪੈ ਗਾਜਣਹਾਰਾ। ਮੀੜੀਏ ਮਸੰਦੜੀਏ, ਮਾਰ ਕੇ ਤੜੀ ਪੁੜੀ ਭਜਾਏ ਕੇ, ਗੁਰਸਿੰਘਾ ਰਚੇ ਜੈਕਾਰ, ਗਜਾਣਗੇ ਗੁਰਾਂ ਕੇ ਪਿਆਰੇ। ਦੇਗਾਂ ਤੇਗਾਂ ਦੇ ਧਨੀ, ਮੁਰਸ਼ਦ ਨੇ ਬਲੀ, ਕਲਮ ਦੇ ਲਿਖਾਰੀ, ਸਲੱਬ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ, ਚਿੱਟਿਆਂ ਬਾਜਾਂ ਵਾਲੇ ਅਕਾਲੀ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇਸ ਗੜੀ ਮੈਦਾਨ ਦੀਵਾਨ ਸਜਾਏ ਨੇ, ਨੰਗੀ ਲੈ ਸ਼ਮਸ਼ੀਰ ਗੁਰੂ ਜੀ ਆਏ ਨੇ, ਨੰਗੀ ਲੈ ਸ਼ਮਸ਼ੀਰ ਗੁਰੂ ਜੀ ਆਏ ਨੇ।
ਕਹਿੰਦੇ ਸਿੰਘ ਅਸਲੀ ਬਿਆਨ ਸੁਣਾਉਣਾ ਮੈਂ,
ਐ ਤਲਵਾਰ ਦੀ ਨੋਕ 'ਚ ਪੰਥ ਸਜਾਉਣਾ ਮੈਂ, ਐ ਤਲਵਾਰ ਦੀ ਨੋਕ 'ਚ ਪੰਥ ਸਜਾਉਣਾ ਮੈਂ।
ਸਿਰ ਲੱਥ ਯੋਧਿਆਂ ਦੀ ਮੈਂ ਭਰਤੀ ਭਰਨੀ ਹੈ, ਜਿਸ ਨੇ ਰੱਖਿਆ ਦੇਸ਼ ਧਰਮ ਦੀ ਕਰਨੀ ਹੈ, ਜਿਸ ਨੇ ਰੱਖਿਆ ਦੇਸ਼ ਧਰਮ ਦੀ ਕਰਨੀ ਹੈ।
ਉਹ ਜ਼ਾਲਮ ਸੋਧਣ ਵਾਲਾ ਧਰਮ ਸਜਾਉਣਾ ਮੈਂ,
ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਚਮਕੂ ਯੋਧਾ ਨਾਮ ਸਦਾ ਸੰਸਾਰ ਉੱਤੇ, ਨੱਚੂ ਜਿਹੜਾ ਸੂਰਾ ਖੰਡੇ ਧਾਰ ਉੱਤੇ, ਨੱਚੂ ਜਿਹੜਾ ਸੂਰਾ ਖੰਡੇ ਧਾਰ ਉੱਤੇ।
ਉਹ ਤੇਜ ਧਾਰ ਤੇ ਨਾਚ ਕਰਨ ਸਿਖਲਾਉਣਾ ਮੈਂ,
ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ।
ਅਮਰ ਹੋ ਜਾਊ ਜਿਹੜਾ ਅੰਮ੍ਰਿਤ ਪੀਊਗਾ, ਮੌਤ ਮਰਦ ਦੀ ਮਰ ਕੇ ਸਦਾ ਲਈ ਜੀਊਗਾ, ਮੌਤ ਮਰਦ ਦੀ ਮਰ ਕੇ ਸਦਾ ਲਈ ਜੀਊਗਾ।
ਉਹ ਸਭ ਨੂੰ ਬਾਟੇ ਅੰਮ੍ਰਿਤ ਇੱਕ ਛਕਾਉਣਾ ਮੈਂ,
ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ। ਜਾਤ ਪਾਤ ਦੇ ਬੈਠੇ ਝਗੜੇ ਪਾਈ ਜਾ, ਸਾਰੇ ਇਕੱਠੇ ਕਰਨੇ ਭਾਈ ਭਾਈ ਜੋ, ਸਾਰੇ ਇਕੱਠੇ ਕਰਨੇ ਭਾਈ ਭਾਈ ਜੋ।
ਜਾਤ ਪਾਤ ਦਾ ਜੱਗ ਚੋਂ ਧਰਮ ਮਿਟਾਉਣਾ ਮੈਂ,
ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ ਚ ਪੰਥ ਸਜਾਉਣਾ ਮੈਂ।
ਪੰਥ ਪਿਆਰਾ ਸਾਚਾ ਪੰਜ ਪਰਵਾਨ ਬਣਾ, ਦਰਗੇ ਮਾਣ ਦੀ ਬਾਵਾਂ ਪੰਜ ਪ੍ਰਧਾਨ ਬਣਾ, ਦਰਗੇ ਮਾਣ ਦੀ ਬਾਵਾਂ ਪੰਜ ਪ੍ਰਧਾਨ ਬਣਾ।
ਉਹ ਸੁੱਖਾਂ ਬਚੜੀਆਂ ਕੋਲੋਂ ਬਾਜ ਤੜਾਉਣਾ ਮੈਂ,
ਹੈ ਤਲਵਾਰ ਦੀ ਨੋਕ 'ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ 'ਚ ਪੰਥ ਸਜਾਉਣਾ ਮੈਂ, ਹੈ ਤਲਵਾਰ ਦੀ ਨੋਕ 'ਚ ਪੰਥ ਸਜਾਉਣਾ ਮੈਂ।
ਫਤਿਹ ਪਿਤਾ ਨੂੰ ਬੁਲਾ ਕੇ ਆਖਰੀ ਹੋ
ਸਤਿਗੁਰ ਮੇਰਿਆ, ਕਲਗੀ ਵਾਲਿਆ, ਪੰਥ ਦਿਆਂ ਮਾਲਕਾ ਜੀ ਓਟਾਂ ਤੇਰੀਆਂ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ। ਫਤਿਹ ਪਿਤਾ ਨੂੰ ਬੁਲਾ ਕੇ ਆਖਰੀ, ਚੜ੍ਹੇ ਜੋ ਗੁਰੂ ਅਜੀਤ ਸਿੰਘ ਵੀਰ, ਉਹਦੇ ਮੋਢੇ ਪੁਤਲੀ ਅਕਾਲ ਦੀ।
ਉਹਦੇ ਮੋਢੇ ਪੁੱਤਰੀ ਕਾਲ ਦੀ, ਓਏ ਉਹਦੇ ਲੱਟ ਲੱਟ ਕੇ ਸ਼ਮਸ਼ੀਰ, ਉਹਦੀ ਡੁੱਲ ਡੁੱਲ ਪੈਂਦੀ ਵੀਰਤਾ। ਉਹਦੀ ਡੁੱਲ ਡੁੱਲ ਪੈਂਦੀ ਵੀਰਤਾ, ਉਹ ਪੱਥੇ ਵਿੱਚ ਛੁੱਟਣ ਤੀਰ, ਯੋਧਾ ਰਣ ਦੇ ਵਿੱਚ ਆ ਗਿਆ। ਯੋਧਾ ਰਣ ਦੇ ਵਿੱਚ ਆ ਗਿਆ, ਉਹ ਅੱਗੇ ਵਧਿਆ ਦਿਲਾਂ ਨੂੰ ਚੀਰ, ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ। ਉਹਨੇ ਖਿੱਚ ਖਿੱਚ ਛੱਡੀਆਂ ਕਾਨੀਆਂ, ਹੋ ਹਿੱਕਾਂ ਵੈਰੀ ਦੀਆਂ ਕੀਤੀਆਂ ਲੀਰਾਂ। ਖਾ ਸੈਂਕੜੇ ਹੋ ਮੇਰੀ ਦਾਦ ਓਏ, ਖਾ ਸੈਂਕੜੇ ਫੱਟ ਤਲਵਾਰ ਦੇ, ਹੋ ਯੋਧਾ ਧਰਤੀ ਤੇ ਡਿੱਗਿਆ ਅਖੀਰ।
ਖਾ ਕੇ ਸੈਂਕੜੇ ਫੱਟ ਤਲਵਾਰ ਦੇ, ਸੈਂਕੜੇ ਫੱਟ ਤਲਵਾਰ ਦੇ, ਹੋ ਜਦੋਂ ਧਰਤੀ ਤੇ ਡਿੱਗਿਆ ਤੀਰ। ਛਾਨਣੀ ਕਰਤੀ ਵੀਰਾਂ ਨੇ ਛਾਨਣੀ, ਛਾਨਣੀ ਕਰਤੀ ਵੀਰਾਂ ਨੇ ਛਾਨਣੀ, ਹੋ ਜਿੱਥੇ ਆ ਗਿਆ ਸ਼ਹੀਦੀ ਵੀਰ। ਯਾਦ ਰੱਬਾਂ ਜਗ ਰਹਿੰਦੀਆਂ ਮਰਦਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਸ਼ਹੀਦ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਮੈਂ ਦੁਨੀਆ ਜਾ।